ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਤਿਆਰ ਪੰਜਾਬੀ ਦੀ ਪੁਸਤਕ ਦੇ ਜਿਹੜੇ ਵੀਹ ਸੈੱਟ ਤਿਆਰ ਕੀਤੇ ਗਏ, ਉਹਦੇ ਵਿੱਚੋਂ ਬੇਟਾ ਆਪਾਂ ਛੇਵੇਂ ਸੈੱਟ ਦੇ ਉੱਤੇ ਆ ਗਏ। ਛੇਵੇਂ ਸੈੱਟ ਦੇ ਆਖਰੀ ਪੈਰੇ ਤੇ ਤਾਂ ਧਿਆਨ ਨਾਲ ਪੜਾਂਗੇ ਪੈਰਾ ਤੇ ਪ੍ਰਸ਼ਨਾਂ ਦੇ ਉੱਤਰ ਦਵਾਂਗੇ। ਕਹਿੰਦਾ ਭਾਰਤ ਇੱਕ ਵਿਸ਼ਾਲ ਦੇਸ਼ ਹੈ। ਵਿਸ਼ਾਲ ਹੁੰਦਾ ਬੇਟਾ ਵੱਡਾ ਸਾਰਾ, ਜਿੱਥੇ ਭਰਪੂਰ ਜੰਗਲੀ ਜੀਵ ਹਨ। ਠੀਕ ਹੈ ਬੇਟਾ, ਇੱਥੇ ਤੁਹਾਨੂੰ ਬਾਘ, ਸ਼ੇਰ, ਹਾਥੀ, ਗੈਂਡੇ, ਹਰ ਤਰ੍ਹਾਂ ਦੀਆਂ ਮੱਛੀਆਂ ਅਤੇ ਸੁੰਦਰ ਵਿਦੇਸ਼ੀ ਪੰਛੀ ਮਿਲ ਸਕਦੇ ਹਨ। ਕਿੱਥੇ? ਭਾਰਤ ਦੇ ਵਿੱਚ। ਠੀਕ ਹੈ ਬੇਟਾ, ਦੁੱਖ ਦੀ ਗੱਲ ਹੈ ਕਿ ਅਸੀਂ ਹਰ ਸਾਲ ਬਹੁਤ ਸਾਰੇ ਜਾਨਵਰ ਗੁਆ ਰਹੇ ਹਾਂ। ਲਾਲਚੀ ਲੋਕ ਜਾਨਵਰਾਂ ਨੂੰ ਉਹਨਾਂ ਦੀਆਂ ਹੱਡੀਆਂ, ਚਮੜੀ ਅਤੇ ਹੋਰ ਹਿੱਸਿਆਂ ਲਈ ਮਾਰਦੇ ਹਨ ਅਤੇ ਉਹਨਾਂ ਚੀਜ਼ਾਂ ਨੂੰ ਮਹਿੰਗੇ ਭਾਅ 'ਤੇ ਵੇਚਦੇ ਹਨ। ਠੀਕ ਹੈ, ਬਹੁਤ ਸਾਰੇ ਲਾਲਚੀ ਲੋਕ ਆ ਜਿਹੜੇ ਲੋਕ ਬੇਟਾ ਇਹਨਾਂ ਦਾ ਸ਼ਿਕਾਰ ਕਰ ਲੈਂਦੇ ਆ। ਠੀਕ ਹੈ, ਬਹੁਤ ਸਾਰੀਆਂ ਕੰਪਨੀਆਂ ਜ਼ਹਿਰੀਲੇ ਰਸਾਇਣਾਂ ਨੂੰ ਦਰਿਆਵਾਂ ਵਿੱਚ ਵਹਿਣ ਦਿੰਦੀਆਂ ਹਨ, ਜਿੱਥੇ ਜਾਨਵਰ ਪਾਣੀ ਪੀਣ ਲਈ ਆਉਂਦੇ ਹਨ। ਇਸ ਤੋਂ ਇਲਾਵਾ ਰੁੱਖਾਂ ਨੂੰ ਕੱਟ ਕੇ ਅਸੀਂ ਜੰਗਲੀ ਖੇਤਰ ਨੂੰ ਘਟਾ ਰਹੇ ਹਾਂ, ਜੋ ਕਿ ਉਹਨਾਂ ਦਾ ਕੁਦਰਤੀ ਘਰ ਹੈ। ਠੀਕ ਹੈ ਬੇਟਾ, ਰੁੱਖਾਂ ਦੀ ਕਟਾਈ ਕਰਕੇ ਵੀ ਆਪਾਂ ਨੁਕਸਾਨ ਕਰ ਰਹੇ ਹਾਂ ਜਾਨਵਰਾਂ ਦਾ, ਪੰਛੀਆਂ ਦਾ। ਜੇਕਰ ਅਸੀਂ ਇਸ ਨੂੰ ਨਾ ਰੋਕਿਆ ਤਾਂ ਅਸੀਂ ਆਪਣੇ ਗ੍ਰਹਿ ਧਰਤੀ, ਠੀਕ ਹੈ, ਗ੍ਰਹਿ ਕਿਹਨੂੰ ਕਿਹਾ ਗਿਆ? ਧਰਤੀ ਨੂੰ, ਦੀ ਵਾਤਾਵਰਨ ਪ੍ਰਣਾਲੀ ਨੂੰ ਨੁਕਸਾਨ ਪਹੁੰਚਾਵਾਂਗੇ। ਸਾਨੂੰ ਆਪਣੀ ਕੀਮਤੀ ਵਿਰਾਸਤ ਦੀ ਰੱਖਿਆ ਲਈ ਹਰ ਸੰਭਵ ਯਤਨ ਕਰਨੇ ਚਾਹੀਦੇ ਹਨ। ਤਾਂ ਬੇਟਾ ਪੈਰਾ ਪੜ੍ਹ ਲਿਆ ਤੁਸੀਂ, ਦੋ ਹਜ਼ਾਰ ਸੋਲਾਂ 'ਚ ਆਇਆ ਹੋਇਆ ਇਹ ਪੈਰਾ। ਤਾਂ ਬੇਟਾ ਆਪਾਂ ਇਹਦੇ ਪ੍ਰਸ਼ਨਾਂ ਦੇ ਉੱਤਰ ਦਿੰਨੇ ਆ। ਇਹਦਾ ਪਹਿਲਾ ਪ੍ਰਸ਼ਨ ਹੈ ਬੇਟਾ, ਕਹਿੰਦਾ ਕੀਮਤੀ ਵਿਰਾਸਤ ਕਿਸ ਨੂੰ ਕਿਹਾ ਗਿਆ ਹੈ? ਸ਼ੇਰ, ਬਾਘ, ਪੰਛੀ ਜਾਂ ਪੂਰੇ ਜੰਗਲੀ ਜੀਵਾਂ ਨੂੰ ਕਿਹਾ ਗਿਆ? ਬੇਟਾ ਇਹ ਸਾਡੀ ਕੀਮਤੀ ਵਿਰਾਸਤ ਹੈ। ਠੀਕ ਹੈ, ਅੱਗੇ ਬੇਟਾ ਕਹਿੰਦਾ ਜੰਗਲੀ ਜੀਵਾਂ ਦੇ ਨੁਕਸਾਨ ਦੇ ਕਿੰਨੇ ਕਾਰਨ ਦੱਸੇ ਗਏ ਹਨ? ਠੀਕ ਹੈ ਬੇਟਾ, ਇਹ ਆਪਾਂ ਪੈਰੇ ਦੇ ਵਿੱਚ ਪੜ੍ਹਿਆ ਬੇਟਾ। ਤਾਂ ਪੁੱਤ ਆਪਾਂ ਪੈਰੇ ਦੇ ਵਿੱਚ ਪੜ੍ਹਿਆ ਹੈ, ਇੱਕ ਤਾਂ ਜਿਹੜੇ ਹੈਗੇ ਆ ਲੋਕੀ ਇਹਨਾਂ ਦਾ ਸ਼ਿਕਾਰ ਕਰ ਲੈਂਦੇ ਆ, ਹੈ ਨਾ, ਜੰਗਲੀ ਜੀਵਾਂ ਦਾ, ਅਤੇ ਉਹਨਾਂ ਦੇ ਅੰਗ ਪੈਰ ਆ ਜਿਹੜੇ ਵੇਚਦੇ ਆ ਜਾਂ ਮਾਸ ਖਾਂਦੇ ਆ। ਦੂਜਾ ਕਾਰਨ ਪੁੱਤ ਆਪਾਂ ਪੜ੍ਹਿਆ ਆ ਵੀ ਕਈ ਕੰਪਨੀਆਂ ਜਿਹੜੇ ਜ਼ਹਿਰੀਲੇ ਰਸਾਇਣ ਪਾਣੀ ਦੇ ਵਿੱਚ ਮਿਲਾ ਦਿੰਦੀਆਂ, ਜਿਹਦੇ ਕਰਕੇ ਜੰਗਲੀ ਜੀਵਾਂ ਦਾ ਨੁਕਸਾਨ ਹੁੰਦਾ ਹੈ। ਠੀਕ ਹੈ, ਅਤੇ ਤੀਜਾ ਕਾਰਨ ਆਪਾਂ ਪੜ੍ਹਿਆ ਜੰਗਲਾਂ ਦੀ ਜਿਹੜੀ ਕਟਾਈ ਕੀਤੀ ਜਾਂਦੀ, ਉਹਦੇ ਨਾਲ ਵੀ ਨੁਕਸਾਨ ਹੁੰਦਾ ਆ। ਤਾਂ ਮੁੱਖ ਰੂਪ ਵਿੱਚ ਤਿੰਨ ਕਾਰਨ ਆ ਜਿਹੜੇ ਇਹ ਦੱਸੇ ਗਏ ਆ ਪੈਰੇ ਦੇ ਵਿੱਚ। ਠੀਕ ਹੈ ਬੇਟਾ, ਹੁਣ ਬੇਟਾ ਆਪਾਂ ਅਗਲਾ ਸਵਾਲ ਕਰਦੇ ਹਾਂ ਇਸੇ ਪੈਰੇ ਦਾ। ਅਗਲੇ ਸਵਾਲ ਦੇ ਵਿੱਚ ਕੀ ਕਹਿੰਦਾ ਪਿਆ?
ਕਹਿੰਦਾ ਲੇਖਕ ਤਾਕੀਦ ਕਰ ਰਿਹਾ, ਤਾਕੀਦ ਹੁੰਦਾ ਵੀ ਕੀ ਸਮਝਾਉਂਦਾ ਪਿਆ, ਕੀ ਕਹਿੰਦਾ ਪਿਆ ਸਾਨੂੰ, ਜਾਨਵਰਾਂ ਨੂੰ ਮਾਰਨ ਦੀ, ਰੁੱਖਾਂ ਨੂੰ ਕੱਟਣ ਦੀ, ਜਾਨਵਰਾਂ ਦੇ ਵਪਾਰ ਦੀ, ਜੰਗਲੀ ਜੀਵਾਂ ਦੀ ਰੱਖਿਆ ਦੀ। ਤਾਂ ਬੇਟਾ ਸਾਨੂੰ ਜੰਗਲੀ ਜੀਵਾਂ ਦੀ ਰੱਖਿਆ ਦੀ ਤਾਕੀਦ ਕਰਦਾ ਪਿਆ ਹੈ ਲੇਖਕ, ਠੀਕ ਹੈ, ਵੀ ਇਹ ਨਹੀਂ ਹੋਣਾ ਚਾਹੀਦਾ, ਉਹਨਾਂ ਦੀ ਰੱਖਿਆ ਕਰਨੀ ਚਾਹੀਦੀ ਹੈ। ਅੱਗੇ ਈਕੋਸਿਸਟਮ ਸ਼ਬਦ ਉਦੋਂ ਵਰਤਿਆ ਜਾਂਦਾ ਜਦੋਂ ਅਸੀਂ ਇਸ ਬਾਰੇ ਗੱਲ ਕਰਦੇ ਹਾਂ ਸਾਡੇ ਵਾਤਾਵਰਨ ਬਾਰੇ, ਮੌਸਮ ਬਾਰੇ, ਕੋਈ ਵਿਗਿਆਨਕ ਤਰੀਕੇ ਬਾਰੇ, ਜਲਵਾਯੂ ਬਾਰੇ। ਤਾਂ ਬੇਟਾ ਇਹਦੇ ਚੋਂ ਮੁੱਖ ਰੂਪ ਦੇ ਵਿੱਚ ਕਿਹੜਾ ਉੱਤਰ ਆਊਗਾ? ਇਹ ਬੇਟਾ ਮੁੱਖ ਰੂਪ ਵਿੱਚ ਸਾਡਾ ਆਲੇ ਦੁਆਲੇ ਦਾ ਵਾਤਾਵਰਨ ਬਾਰੇ ਆਪਾਂ ਗੱਲ ਕਰ ਰਹੇ ਹੁੰਦੇ ਹਾਂ, ਠੀਕ ਹੈ, ਈਕੋਸਿਸਟਮ ਦੇ ਬਾਰੇ ਜਦੋਂ ਅਸੀਂ ਗੱਲ ਕਰਦੇ ਹਾਂ। ਤਾਂ ਇਹ ਸੀਗਾ ਬੇਟਾ ਇਹਦਾ ਇੱਕ ਸੌ ਉੱਨੀ ਨੰਬਰ ਸਵਾਲ। ਅਗਲਾ ਸਵਾਲ ਆ, ਕਹਿੰਦਾ ਜੇ ਇਸ ਨੂੰ ਅਸੀਂ ਨਹੀਂ ਰੋਕਦੇ, ਜੇਕਰ ਅਸੀਂ ਇਸ ਨੂੰ ਨਹੀਂ ਰੋਕਦੇ, ਇੱਥੇ ਇਸ ਨੂੰ ਸ਼ਬਦ ਕਿਸ ਵੱਲ ਇਸ਼ਾਰਾ ਕਰਦਾ ਹੈ? ਜਾਨਵਰਾਂ ਨੂੰ ਮਾਰਨਾ, ਰੁੱਖਾਂ ਨੂੰ ਕੱਟਣਾ, ਸਾਡੇ ਵਾਤਾਵਰਨ ਨੂੰ ਵਿਗਾੜਨਾ, ਇਮਾਰਤਾਂ ਨੂੰ ਨਸ਼ਟ ਕਰਨਾ। ਤਾਂ ਬੇਟਾ ਆਪਾਂ ਪੈਰੇ ਦੇ ਵਿੱਚ ਪੜ੍ਹਿਆ ਸੀ ਜਦੋਂ ਉਹਨੇ ਤੀਜਾ ਕਾਰਨ ਸਾਨੂੰ ਦੱਸਿਆ ਸੀ ਵੀ ਰੁੱਖਾਂ ਦੀ ਕਟਾਈ ਹੈ ਜਿਹੜੀ ਉਹ ਬੜੀ ਅੰਨ੍ਹੇਵਾਹ ਕੀਤੀ ਜਾ ਰਹੀ ਹੈ, ਉਹਦੇ ਵਿੱਚ ਫਿਰ ਇਹ ਸ਼ਬਦ ਆਏ ਸੀ ਜੇਕਰ ਅਸੀਂ ਇਸ ਨੂੰ ਨਹੀਂ ਰੋਕਦੇ, ਤਾਂ ਮੁੱਖ ਰੂਪ ਵਿੱਚ ਰੁੱਖਾਂ ਨੂੰ ਕੱਟਣ ਦੇ ਬਾਰੇ ਗੱਲ ਕੀਤੀ ਗਈ ਹੈ ਪੈਰੇ ਵਿੱਚ ਇਹਦੇ ਲਈ। ਤੇ ਸੋ ਬੇਟਾ ਇਹ ਸੀਗਾ ਇਸ ਪੈਰੇ ਦਾ ਲਾਸਟ ਸਵਾਲ, ਤੇ ਅਗਲਾ ਸੈੱਟ ਆ ਜਿਹੜਾ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।